ਸੀਮਾ ਜੀ, ਇਹ ਜਿਹਨਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ ਜੀ?
ਘਰ ਵਾਲੇ।
ਅੱਛਾ, ਤੁਹਾਡੇ ਜੀਵਨ ਸਾਥੀ ਸੀਗੇ ਜੀ।
ਹਾਂਜੀ।
ਇਹ ਕੀ ਨਾਮ ਸੀ, ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਹਾਂਜੀ, ਹੋ ਗਈ ਆਪਣੀ 35 ਕੁ ਸਾਲ ਆ।
35-40 ਸਾਲ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਕੰਮ ਕਰਦੇ ਸੀ ਭੈਣ ਜੀ?
ਕੰਮ ਆ ਦਿਹਾੜੀ ਆ ਬਸ ਬਿਲਡਿੰਗ ਦਾ। ਹਾਂਜੀ।
ਅੱਛਾ ਜੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਹਾਦਸੇ ਦਾ?
ਹਾਂਜੀ, ਇਹ ਮੈਨੂੰ 10:30 ਵਜੇ ਨਾ, ਹਾਂਜੀ, ਗੁੜੀਆਂ ਨੇ ਫੋਨ ਕੀਤਾ ਮੈਨੂੰ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ 'ਚ ਹੁਣ ਉਹਦੇ ਪਿੱਛੇ ਪਿੱਛੇ ਕੌਣ ਰਹਿ ਗਿਆ ਹੈਗਾ ਜੀ?
ਬਸ ਇੱਕ ਬੇਟਾ ਇੱਕ ਬੇਟੀ, ਬਸ ਮੈਂ ਹੀ ਤੇ।
ਅੱਛਾ ਜੀ, ਕਮਾਉਣ ਵਾਲੇ ਇਕੱਲੇ ਹੀ ਸੀਗੇ ਭਾਜੀ?
ਹਾਂਜੀ, ਇਕੱਲੇ। ਕਾਕਾ ਛੋਟਾ ਸੀ, ਹੁਣ ਲੱਗਾ ਸੀ, ਹਾਂਜੀ, ਦਿਹਾੜੀ ਦਿਹੂੜੀ ਉਹ ਵੀ ਜਾਂਦਾ ਸੀ।
ਠੀਕ ਹੈ। ਤੁਹਾਨੂੰ ਥਾਣਿਓਂ ਫੋਨ ਆਇਆ ਸੀ ਜਾਂ ਰਾਹਗੀਰਾਂ ਨੇ ਜਾਂ ਕਿੱਦਾਂ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਇਹ ਗੁੜੀਆਂ ਨੂੰ ਸੀ ਆਇਆ ਫੋਨ, ਇਹਨਾਂ ਨੂੰ ਪਤਾ ਹੈ, ਮੈਨੂੰ ਤਾਂ ਮੈਂ ਘਰ ਸੀ। ਇਹਨਾਂ ਨੂੰ ਕਿਸੇ ਨੇ ਇੱਥੋਂ ਹੀ ਕੀਤਾ ਹਸਪਤਾਲੋਂ। ਹਾਂਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆਏ ਪਏ ਆ, ਕੋਈ ਆਇਆ ਕੋਈ ਥਾਣੇ ਤੋਂ?
ਕੋਈ ਨਹੀਂ ਭਾਜੀ ਆਇਆ ਹੈਗਾ ਬਸ।
ਸਾਡੇ ਨਾਲ ਕਾਨੂੰਨੀ ਕਾਰਵਾਈ ਕੁਛ ਨਹੀਂ ਹੋ ਰਹੀ ਹੈਗੀ।
ਅੱਛਾ ਜੀ, ਕਿੰਨੇ ਵਜੇ ਆ ਗਏ ਸੀ ਤੁਸੀਂ, ਤੁਹਾਨੂੰ ਪਤਾ ਲੱਗ ਗਿਆ ਸੀ ਕਿੰਨੇ ਵਜੇ ਭੈਣ ਜੀ?
10:30 11 ਵਜੇ ਦੇ ਕਰੀਬ ਆ ਗਏ ਸੀ ਜੀ ਇੱਥੇ।
ਅੱਛਾ, 10:30 11 ਵਜੇ ਪਤਾ ਲੱਗਾ ਸੀ। ਥਾਣਾ ਕਿਹੜਾ ਲੱਗਦਾ ਜੀ?
ਹਾਂਜੀ ਹਾਂਜੀ, ਸਦਰ ਥਾਣਾ ਲੱਗਦਾ।
ਕੋਈ ਆਇਆ ਉੱਥੋਂ ਹਾਲੇ ਤੱਕ?
ਨਹੀਂ ਸਰ, ਹਜੇ ਕੋਈ ਕਾਰਵਾਈ, ਕੋਈ ਇਨਕੁਆਰੀ ਨਹੀਂ ਹੋ ਰਹੀ ਹਜੇ। ਕਿਉਂਕਿ ਉਹਨੂੰ ਮਤਲਬ ਕਿ ਸਜ਼ਾ ਦਿੱਤੀ ਜਾਵੇ ਪੂਰੀ, ਬਾਕੀ ਬੱਚਿਆਂ ਦਾ ਇਨਸਾਫ ਦਿੱਤਾ ਜਾਵੇ ਉਹਨਾਂ ਨਾਲੋਂ।
ਹੂੰ ਹੂੰ
ਪ੍ਰਸ਼ਾਸਨ ਤੋਂ ਜੋ ਵੀ ਹੋ ਸਕਦਾ ਮਿਲਣਾ ਚਾਹੀਦਾ।
ਹੂੰ।
ਮਤਲਬ ਕਿ ਜਿਹਨੇ ਮਤਲਬ ਡੈਥ ਕੀਤੀ, ਮਤਲਬ ਪੂਰੀ ਸਜ਼ਾ ਦਿੱਤੀ ਜਾਵੇ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਪਾਲ, ਸਰਪੰਚ ਕੋਟਲਾ ਗੌਂਪੁਰ ਤੋਂ।
ਕੋਟਲਾ ਕੌਂਸਲ ਸਰਪੰਚ ਤੁਸੀਂ ਜੀ?
ਹਾਂਜੀ ਹਾਂਜੀ।
ਇਹ ਕੀ ਵਾਕਿਆ ਹੋਇਆ ਜੀ ਇਹ?
ਇਹ ਵਾਕਿਆ ਜੀ ਸਾਡੇ ਕੋਟਲਾ ਗੌਂਪੁਰ ਤੋਂ ਸੀਗੇ ਭਾਜੀ ਹੁਣੀ, ਤੇ ਆਪਣੀ ਸਾਈਡ ਜਾ ਰਹੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜਿਮ ਦੇ ਕੋਲ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਿਹੜੀ ਜਿੰਮ ਤੇ, ਕਿੱਥੇ ਜੀ?
ਇਹ ਆਪਣੇ ਜਿੱਥੇ ਕਿ ਨੂੰ ਬੰਦਾ ਸਾਈਂ ਬਾਬਾ ਪਾਵਰ ਹਾਊਸ ਤੇ,
ਇਹ ਜਿਹੜੀ ਉਹ ਆਦਮਬਾਗ ਵਾਲੀ ਲਿੰਕ ਰੋਡ ਜੀ?
ਹਾਂਜੀ, ਆਦਮ ਵਾਲੇ ਨਹਿਰ ਦੇ ਅਗਲੇ ਬੰਨੇ।
ਅੱਛਾ ਜੀ, ਅੱਛਾ ਜੀ। ਇਹ ਥਾਣਾ ਕਿਹੜਾ ਪੈਂਦਾ ਜੀ?
ਤੇ ਉਹ ਥਾਣਾ ਛਤਰ ਜੀ, ਛਤਰ ਥਾਣਾ ਜੀ।
ਸਦਰ ਥਾਣਾ, ਠੀਕ ਹੈ ਜੀ।
ਤੇ 10:30 ਵਜੇ ਤੋਂ ਬਾਅਦ ਆਪਾਂ ਫੋਨ ਕਰਨਾ ਸ਼ੁਰੂ ਕਰਦੇ, ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਇੱਥੇ ਪਹੁੰਚਿਆ ਜੀ।
ਅੱਛਾ ਜੀ, ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਜੀ?
ਹਾਂਜੀ, ਇਹ 10:30 10:45 ਦੇ ਵਜੇ ਵਿੱਚ ਵਿੱਚ।
ਅੱਛਾ ਜੀ, ਤੁਹਾਨੂੰ ਉਹਦੇ ਫੋਨ ਆ ਗਿਆ ਸੀਗਾ ਜੀ?
ਮੈਨੂੰ ਆਹ ਮੁੰਡੇ ਸੀ ਸਾਡੇ ਪਿੰਡ ਦੇ ਜਾਂਦੇ ਉੱਧਰ, ਮੈਨੂੰ ਉਸ ਵੇਲੇ ਫੋਨ ਆਇਆ ਤੇ ਜਦੋਂ ਇਹਨਾਂ ਨੂੰ ਚੱਕ ਕੇ ਇੱਧਰ ਲੈ ਆਏ ਸੀਗੇ, ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਬਚ ਹੀ ਜਾਵੇ, ਤੇ ਮੈਂ ਫਿਰ ਮੌਕੇ 'ਤੇ ਇੱਥੇ ਪਹੁੰਚ ਗਿਆ।
ਅੱਛਾ ਜੀ, ਅੱਛਾ ਜੀ ਜੀ ਜੀ
ਤੇ ਕਾਫੀ ਟਾਈਮ ਤੋਂ ਮੈਂ ਵੀ ਇੱਥੇ ਖੜ੍ਹਾ ਹੋਇਆ, ਆਪਣੇ ਫੋਨ 'ਤੇ ਫੋਨ ਲਾਇਆ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਜੀ।
ਜੀ। ਇਹ ਥਾਣਾ ਸਦਰ ਪੈਂਦਾ ਜੀ?
ਥਾਣਾ ਛਤਰ ਜੀ, ਚੰਡੀਗੜ੍ਹ ਜਿਹੜਾ 112 'ਤੇ ਫੋਨ ਕੀਤਾ ਸੀ, ਉਹ ਆ ਗਏ ਆ ਬੰਦੇ, ਤੇ ਆਪਣੇ ਜਿਹੜੇ ਛਤਰ ਵਾਲੇ ਆ ਉਹ ਨਹੀਂ ਆਏ।
ਅੱਛਾ ਜੀ, ਸਦਰ ਵਾਲੇ ਨੇ, ਠੀਕ ਹੈ ਜੀ। ਅਤੇ ਮੁੰਡੇ ਦਾ ਨਾਮ ਕੀ ਸੀਗਾ ਜੀ ਜਿਹਦੀ ਮੌਤ ਹੋਈ ਹੈ?
ਇਹਦਾ ਬਲਵੀਰ ਸਿੰਘ, ਬਲਵੀਰ ਸਿੰਘ ਜੀ।
ਕਿੰਨੀ ਕੁ ਉਮਰ ਸੀਗੀ ਜਿਹਦੀ?
ਇਹ 40 ਕੁ ਸਾਲ ਤਕਰੀਬਨ।
ਅਤੇ ਕੀ ਕੰਮ ਕਰਦੇ ਸੀਗੇ ਇਹ?
ਇਹ ਬਸ ਮਿਹਨਤ ਮਜ਼ਦੂਰੀ, ਡੰਗੋ ਡੰਗੀ ਖਾਣ ਵਾਲੇ ਵਿਚਾਰੇ, ਤੇ ਮਾੜਾ ਮੋਟਾ ਦਿਹਾੜੀ ਕਿਤੇ ਲਾ ਕੇ ਕਰ ਲਈ, ਤੇ ਬਸ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਇਹਨਾਂ ਦਾ।
ਅੱਛਾ ਜੀ, ਅਤੇ ਅੱਛਾ ਜੀ, ਅਤੇ ਪਰਿਵਾਰ 'ਚ ਹੁਣ ਪਿੱਛੇ ਕੌਣ ਕੌਣ ਇਹਨਾਂ ਦੇ ਜੀ?
ਪਰਿਵਾਰ 'ਚ ਆ ਛੋਟੀ ਜਿਹੀ ਇੱਕ ਗੁੜੀਆ ਆ ਵਿਚਾਰੀ, ਤੇ
ਅੱਛਾ ਜੀ,
ਛੋਟਾ ਜਿਹਾ।
ਠੀਕ ਹੈ ਜੀ, ਯਾਨੀ ਕਮਾਉਣ ਵਾਲੇ ਇਕੱਲੇ ਹੀ ਸੀਗੇ ਇਹ?
ਕਮਾਉਣ ਵਾਲੇ ਇਕੱਲੇ ਸੀ ਤੇ ਮਾੜਾ ਮੋਟਾ ਜਾਂਦੇ ਸੀਗੇ, ਚਲੋ ਤੇ ਰਹਿੰਦੇ ਉਹ ਕਿਰਾਏ ਤੇ ਆ ਉੱਥੇ।
ਅੱਛਾ ਜੀ।
ਤੇ ਬਹੁਤ ਪਰਿਵਾਰ ਦੀ ਗਰੀਬੀ ਦੇ ਵਿੱਚ ਮਤਲਬ ਗੁਜ਼ਰਿਆ, ਬਹੁਤ ਬੁਰਾ ਹਾਲ ਹੈ ਇਹਨਾਂ ਦਾ।
ਠੀਕ ਹੈ ਜੀ, ਤੇ ਹੁਣ ਪਿੰਡ ਵਾਲੇ ਇੱਥੇ ਹਸਪੀਟਲ ਆਏ ਸਾਰੇ?
ਪਿੰਡ ਵਾਲੇ ਸਾਰੇ ਹਸਪੀਟਲ ਆਏ, ਕੁਝ ਉੱਧਰ ਬੈਠੇ ਆ ਜੀ, ਹਾਈ ਹੁਣ ਫੋਨ ਕਰੀ ਜਾਂਦੇ ਪਏ ਤੇ ਕੋਈ ਹਜੇ ਮੌਕੇ ਤੇ ਪਹੁੰਚ ਨਹੀਂ
ਹੁਣ ਕਿੰਨਾ ਕੁ ਸਮਾਂ ਹੋ ਗਿਆ ਫੋਨ ਕੀਤੇ ਨੂੰ, ਕੋਈ ਨਹੀਂ ਆਇਆ ਥਾਣਾ ਸਦਰ ਤੋਂ?
ਰਿਹਾ। ਇਹ ਜੀ 11 ਵਜੇ ਤੋਂ ਕਰੀ ਕਰੀ ਆ ਰਿਹਾ, ਹੁਣ ਫਿਰ ਦੁਬਾਰਾ ਕੀਤਾ ਆ।
ਹੁਣ ਕਿੰਨਾ ਸਮਾਂ ਹੋ ਗਿਆ ਜੀ ਹੁਣ?
ਹੁਣ ਅੱਧਾ ਘੰਟਾ ਹੋ ਗਿਆ ਜੀ, ਜਦੋਂ ਦੁਬਾਰਾ ਦੁਬਾਰਾ ਫਿਰ ਅੱਧਾ ਘੰਟਾ ਹੋ ਗਿਆ, ਫਿਰ ਨਹੀਂ ਆਏ।
ਅੱਛਾ ਜੀ।
ਮੈਨੂੰ ਖੁਦ ਨੂੰ ਅੱਧਾ ਘੰਟਾ ਹੋ ਗਿਆ ਜੀ, ਮੈਂ ਖੁਦ
11 ਵਜੇ ਤੁਸੀਂ ਫੋਨ ਕੀਤਾ ਸੀ, 1 ਵੱਜ ਗਿਆ ਨਾ?
1 ਵਜੇ।
ਠੀਕ ਹੈ ਜੀ, 2-3 ਘੰਟੇ ਹੋ ਗਏ, ਨਹੀਂ ਕੋਈ ਆਇਆ?
ਨਹੀਂ ਕੋਈ ਆਇਆ ਜੀ।
ਠੀਕ ਹੈ ਜੀ, ਤੇ ਇਹ ਜਿਹੜੇ ਸੀਗੇ ਪੱਕੇ ਵਸਨੀਕ ਸੀਗੇ ਪਿੰਡ 'ਚ ਜਾਂ ਕਿਰਾਏ ਵਗੈਰਾ ਤੇ ਰਹਿੰਦੇ ਸੀ? ਪਤਾ ਲੱਗਾ ਵੀ ਸ਼ਾਇਦ ਰੈਂਟ ਰੂਟ ਤੇ ਰਹਿੰਦੇ ਸੀ।
ਰੈਂਟ ਤੇ ਰਹਿੰਦੇ ਸੀਗੇ ਜੀ, ਵੈਸੇ ਬੋਟ ਵਗੈਰਾ ਬਣੀ ਹੈ ਇਹਨਾਂ ਦੀ? ਕਿਰਾਏ ਤੇ ਕਿਰਾਏ ਬੋਟ ਵਗੈਰਾ ਬਣੀ ਹੈ ਵੈਸੇ, ਪੱਕੇ ਹੀ ਸੀਗਾ, ਲੈਣਾ ਸੀਗਾ ਹੁਣ ਮਾੜਾ ਮੋਟਾ ਕਿਤੇ ਕਹਿੰਦੇ ਸੀ ਅਸੀਂ ਪੰਚਾਇਤ ਦਾ ਕੋਈ ਕਿਤੇ ਮਾੜਾ ਮੋਟਾ ਬਣਾ ਕੇ ਦੇਵਾਂਗੇ ਇਹਨਾਂ ਨੂੰ।
ਅੱਛਾ, ਕੋਟਲਾ ਗੌਂਸਪੁਰ ਦੇ ਵਿੱਚ।
ਮਤਲਬ ਇਹ ਇਦਾਂ ਦੀ ਹਾਲਤ ਸੀ ਇਸ ਪਰਿਵਾਰ ਦੀ ਕਿ ਇਹ ਖੁਦ ਬਣਾ ਨਹੀਂ ਸਕਦੇ ਸੀ, ਬਹੁਤ ਮਤਲਬ ਘਰ ਦਾ ਗੁਜ਼ਾਰਾ ਹੀ ਮੁਸ਼ਕਲ ਚੱਲਦਾ ਸੌਦੇ ਪਾਣੀ ਦਾ।
ਨਾਮ ਜੀ?
ਮੇਰਾ ਦਿਨੇਸ਼ ਸ਼ਰਮਾ, ਰਿੰਕਾ ਕਹਿੰਦੇ ਮੈਨੂੰ।
ਅੱਛਾ ਜੀ।
ਤੇ ਮੈਂ ਪਿੱਛੇ ਸੀਗਾ, ਟਰਾਲੇ ਦੇ ਪਿੱਛੇ ਸੀਗਾ। ਪਹਿਲਾਂ ਤਾਂ ਟਰਾਲੀ ਦੇ ਵਿੱਚ ਮਾਰਨ ਲੱਗਾ ਸੀਗਾ।
ਟਰਾਲੇ ਵਾਲਾ ਜੀ?
ਹਾਂ, ਟਰਾਲੀ ਦੇ ਵਿੱਚ ਮਾਰਨ ਲੱਗਾ।
ਟਰਾਲਾ ਕਿਹੜਾ ਸੀ, ਕੋਈ ਰੇਤਾ ਵਾਲਾ ਸੀ ਕਿੱਦਾਂ ਸੀ?
ਰੇਤਾ ਵਾਲਾ ਟਰਾਲਾ।
ਅੱਛਾ, ਮਾਈਨਿੰਗ ਵਾਲਾ ਟਰਾਲਾ ਸੀ।
ਮਾਈਨਿੰਗ ਵਾਲਾ ਟਰਾਲਾ ਸੀਗਾ। ਮੁੰਡਾ ਹਲਕੀ ਉਮਰ ਦਾ ਸੀ, 18-19 ਸਾਲ ਦਾ ਸੀ।
ਜਿਹੜਾ ਚਲਾ ਰਿਹਾ ਸੀ?
ਹਾਂਜੀ।
ਅੱਛਾ ਜੀ।
ਤੇ ਜਦੋਂ ਟਰਾਲੀ ਦੇ ਵਿੱਚ ਮਾਰਨ ਲੱਗਾ, ਟਰਾਲੀ ਵਾਲੇ ਬਚਾਅ ਹੋ ਗਿਆ ਉੱਥੇ।
ਅੱਛਾ ਜੀ।
ਟਰਾਲੀ ਵਾਲੇ ਨੇ ਰੋਕ ਕੇ ਗਿਆ, ਕਹਿੰਦਾ ਕਾਕਾ ਹੌਲੀ ਚਲਾ ਜਾਂ ਦੇਖ ਕੇ ਚਲਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਇੱਧਰ ਨੂੰ ਗਿਆ, ਹੱਸਣ ਜਿਹਾ ਲੱਗ ਪਿਆ। ਮੈਂ ਉਹ ਸ਼ੀਸ਼ੇ 'ਚ, ਬੈਕ ਸ਼ੀਸ਼ੇ 'ਚ ਦੇਖਿਆ, ਸਮਾਈਲ ਜਿਹੀ ਕੀਤੀ ਉਹਨੇ। ਉਸ ਤੋਂ ਬਾਅਦ ਇੰਨੀ ਫਾਸਟ ਗਿਆ ਨਾ ਉਹ, ਮੇਰੇ ਮਨ ਨੂੰ ਵੀ ਲੱਗਾ, ਮੈਂ ਕਿਹਾ ਇਹਨੇ ਕੋਈ ਨਾ ਕੋਈ ਬੰਦਾ ਚੱਕਣਾ।
ਜੀ।
ਤੇ ਉਹ ਪਹਿਲਾਂ ਉੱਥੋਂ ਸਕੂਲ ਵਾਲੀ ਬੱਸ ਲੰਘਦੀ ਪਈ ਸੀਗੀ ਉਹ ਉਹਨੇ ਆਪਣਾ ਬਚਾਅ ਕੀਤਾ।
ਜੀ। ਜੀ।
ਉਸ ਤੋਂ ਬਾਅਦ ਫੇਰ ਇੰਨਾ ਤੇਜ਼ ਗਿਆ ਅੱਗੇ, ਜਦੋਂ ਮੈਂ ਅੱਗੇ ਜਾ ਕੇ ਦੇਖਿਆ ਦੁਬਾਰਾ ਤੇ ਉੱਥੇ ਬੰਦਾ ਸੱਚੀ ਚੱਕਿਆ, ਮਤਲਬ ਮਾਰਿਆ ਪਿਆ ਸੀਗਾ ਉਹਨੇ।
ਮੌਕੇ ਤੇ ਹੋ ਗਏ ਸੀ ਡੈਥ ਜਾਂ ਜ਼ਖਮੀ ਸੀਗੇ ਜੀ?
ਮੇਰਾ ਡੈਡ ਹੀ ਸੀਗਾ ਇੱਕ ਤਰ੍ਹਾਂ ਦਾ, ਮੈਂ ਸਾਹ ਲੈ ਰਿਹਾ ਸੀ। ਮੈਂ ਆਪਣੀ ਐਕਟਿਵਾ ਤੇ ਬਿਠਾ ਕੇ ਤੇ ਫਿਰ ਮੈਂ ਸਿਵਲ ਹਸਪੀਟਲ ਲੈ ਕੇ ਆਇਆ।
ਤੁਸੀਂ ਲੈ ਕੇ ਆਏ ਹੋ?
ਹਾਂਜੀ, ਮੈਂ ਲੈ ਕੇ ਆਇਆ।
ਜ਼ਖਮੀ ਹਾਲਤ 'ਚ ਉਹਨਾਂ ਨੂੰ?
ਹਾਂਜੀ।
ਜ਼ਖਮੀ ਜਦੋਂ ਸੀਗੇ ਤੁਸੀਂ ਲੈ ਕੇ?
ਮੈਂ ਹੀ ਲੈ ਕੇ ਆਇਆ।
ਕੀ ਨਾਮ ਸੀ ਉਹਨਾਂ ਦਾ ਜੀ?
ਇਹ ਉਹਨਾਂ ਦਾ ਬਲਵੀਰ ਸਿੰਘ ਕਹਿੰਦੇ ਆ, ਪਿੰਡ ਦੇ ਆ ਉੱਥੇ।
ਅੱਛਾ ਜੀ।
ਤੇ ਮੈਂ ਇੱਥੇ ਨਈ ਆਬਾਦੀ ਰਹਿੰਦਾ ਆਪਣੇ ਨਿਊ ਸੁਖੀਆਬਾਦ।
ਅੱਛਾ, ਤੁਸੀਂ ਰਾਹਗੀਰ ਲੰਘ ਰਹੇ ਸੀ?
ਹਾਂਜੀ, ਮੈਂ ਲੰਘਦਾ ਪਿਆ ਸੀਗਾ ਤੇ ਮੈਂ ਕਿਹਾ ਚਲੋ ਸ਼ਾਇਦ ਬਚ ਜਾਵੇ, ਮੈਂ ਇਹਨੂੰ ਲੈ ਕੇ ਸਿਵਲ ਹਸਪੀਟਲ ਪਹੁੰਚਾਇਆ।
ਜੀ।
ਪਰ ਹਜੇ ਤੱਕ ਵੀ ਇੱਥੇ ਦੇਖ ਲਓ ਤੁਸੀਂ, ਕੋਈ ਆਇਆ ਨਹੀਂ, ਕੋਈ ਕਾਰਵਾਈ।
ਤੇ ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਐਕਸੀਡੈਂਟ ਇਹ ਹੋਇਆ ਜਿਮ ਦੇ ਕੋਲ, ਉੱਥੇ ਸ਼ੰਭੂ ਦੀ ਬੋਡੀ ਆ ਸਾਈਂ ਬਾਬਾ ਦਾ ਮੰਦਿਰ ਦੇ ਕੋਲ।
ਜੀ।
ਹਾਂ, ਉੱਥੇ ਹੋਇਆ ਸੀਗਾ।
ਤੇ ਤੁਸੀਂ ਕੋਈ ਫੋਨ ਕੀਤਾ ਥਾਣਾ ਸਦਰ ਨੂੰ ਜਾਂ ਕਿੱਦਾਂ ਕੋਈ ਆਇਆ ਹਲੇ?
ਨਹੀਂ, ਮੈਂ 112 ਨੰਬਰ ਤੇ ਫੋਨ ਕੀਤਾ ਸੀਗਾ।
ਅੱਛਾ ਜੀ।
ਤੇ 100 ਨੰਬਰ ਤੇ ਫੋਨ ਕੀਤਾ ਸੀਗਾ।
ਅੱਛਾ ਜੀ।
112 ਵਾਲੇ ਤਾਂ ਆ ਗਏ ਸੀਗੇ।
ਜੀ।
ਤੇ ਬਾਕੀ ਹਜੇ ਦੇਖੋ ਆਂਦੇ ਪਏ ਆ।
ਥਾਣਾ ਸਦਰ ਕੋਈ ਨਹੀਂ ਆਇਆ ਹਲੇ ਤੱਕ?
ਹਜੇ ਤੱਕ ਤਾਂ ਕੋਈ ਨਹੀਂ ਆਇਆ, ਬਾਕੀ ਹਾਂਜੀ।
ਕਿੰਨੀ ਕੁ ਦੇਰ ਹੋ ਗਈ ਜੀ? ਕਿੰਨੀ ਕੁ ਦੇਰ ਹੋ ਗਈ ਆ ਇਹ ਹੋਇਆ?
ਮੇਰੇ ਖਿਆਲ ਨਾਲ ਐਕਸੀਡੈਂਟ 10:40 ਮਿੰਟ ਤੇ ਹੋਇਆ ਹੈ।
ਤੇ ਹੁਣ ਕਿੰਨਾ ਸਮਾਂ ਹੋ ਗਿਆ?
ਸਮਾਂ ਦੇਖ ਲਓ ਤੁਸੀਂ, 1:30 ਵੱਜ ਗਿਆ, 1 ਵੱਜ ਗਿਆ।
ਕੋਈ ਨਹੀਂ ਆਇਆ ਪੁਲਿਸ ਤੋਂ
ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ।
ਸਰ, ਜਿਮ ਵਾਲੇ ਨੇ ਵੀਡੀਓ ਭੇਜੀ ਹੈ।
ਤੇ
ਜਿਮ ਵਾਲੇ ਨੇ।